ਅੱਜ ਗਿਆਰਾਂ ਪੋਹ ਨੂੰ ਆਪਾਂ ਕੱਲ੍ਹ ਸਰਵਣ ਕੀਤਾ। ਕੱਲ੍ਹ ਮੋਰਿੰਡੇ ਤੋਂ ਛੋਟੇ ਸਾਹਿਬਜ਼ਾਦੇ ਅਤੇ ਦਾਦੀ ਮਾਤਾ ਗੁਜਰੀ ਸਰਹੰਦ ਠੰਡੇ ਬੁਰਜ ਦੇ ਵਿੱਚ ਲਿਆ ਕੇ ਕੈਦ ਕਰ ਦਿੱਤੇ ਗਏ। ਅੱਜ ਦੇ ਦਿਨ ਪਹਿਲੀ ਪੇਸ਼ੀ ਹੋਈ। ਅੱਜ ਦੇ ਦਿਨ ਜ਼ਾਲਮ ਸਰਕਾਰ ਨੇ ਸਮਝਿਆ ਕਿ ਰਾਤ ਠੰਡ ਅੱਤ ਦੀ ਠੰਡ ਸੀ। ਠੰਡੇ ਬੁਰਜ ਦੇ ਨਾਲ ਜਿੱਥੇ ਅੱਜ ਕੱਲ੍ਹ ਰੇਲਵੇ ਲਾਈਨ ਲੰਘਦੀ ਹੈ, ਉਹਨਾਂ ਦਿਨਾਂ ਦੇ ਵਿੱਚ ਬਹੁਤ ਵੱਡੀ ਹੰਸਲੇ ਨਾਮ ਦੀ ਨਦੀ ਨਦੀ ਸੀਗੀ। ਇਸ ਨਦੀ ਦੇ ਨਾਲ ਹਵਾ ਟਕਰਾ ਕੇ ਇਸ ਠੰਡੇ ਬੁਰਜ ਦੇ ਵਿੱਚ ਸੂਬਾ ਸਰਹੰਦ ਨੇ ਆਪਣੇ ਵਾਸਤੇ ਇਹ ਏਸੀ ਰੂਮ ਕਹਿ ਲਓ ਕਿ ਗਰਮੀਆਂ ਵਾਸਤੇ ਆਪਣੇ ਵਾਸਤੇ ਇਹ ਬਣਵਾਇਆ ਸੀ। ਜੇਠ ਹਾੜ ਦੇ ਮਹੀਨਿਆਂ ਦੇ ਵਿੱਚ ਵੀ ਇਹਦੇ ਵਿੱਚ ਠੰਡ ਲੱਗਿਆ ਕਰਦੀ ਸੀ। ਅੱਜ ਪੋਹ ਦਾ ਮਹੀਨਾ, ਪੋਹ ਦੇ ਮਹੀਨੇ ਦੀ ਤੇ ਉਹਨਾਂ ਦਿਨਾਂ ਦੇ ਵਿੱਚ ਅੱਤ ਦਾ ਕੱਕਰ ਪੈ ਰਿਹਾ ਸੀ, ਬਾਰਿਸ਼ ਹੋ ਰਹੀ ਸੀ ਕਈ ਦਿਨਾਂ ਤੋਂ। ਕੋਲ ਹੰਸਲੀ ਨਦੀ ਭਰ ਕੇ ਚੱਲ ਰਹੀ ਸੀ। ਰਾਤ ਦਾਦੀ ਕੋਲ ਨਾ ਥੱਲੇ ਵਿਛਾਉਣ ਨੂੰ ਕੋਈ ਕੱਪੜਾ ਤੇ ਨਾ ਕੋਈ ਉੱਤੇ ਲੈਣ ਨੂੰ, ਨਾ ਜ਼ਾਲਮ ਸਰਕਾਰ ਨੇ ਕੁਛ ਖਾਣ ਨੂੰ ਦਿੱਤਾ। ਦਸ ਪੋਹ ਦੀ ਰਾਤ ਬੜੀ ਭਿਆਨਕ ਰਾਤ ਬਤੀਤ ਹੋਈ, ਪਰ ਉਸ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਿਆਂ ਹੋਇਆਂ ਸਾਰੀ ਰਾਤ ਦਾਦੀ ਬੱਚਿਆਂ ਨੂੰ ਆਪਣੇ ਵੱਡੇ ਵਡੇਰਿਆਂ ਦੀਆਂ ਕਹਾਣੀਆਂ ਸੁਣਾਉਂਦੀਆਂ ਰਹੀ ਕਿ ਤੁਹਾਡਾ ਦਾਦਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਨੇ ਹਿੰਦੂ ਧਰਮ ਵਾਸਤੇ ਆਪਣਾ ਬਲੀਦਾਨ ਦਿੱਤਾ। ਤੁਹਾਡੇ ਦਾਦੇ ਦਾ ਦਾਦਾ ਗੁਰੂ ਅਰਜਨ ਦੇਵ ਜੀ, ਉਹਨਾਂ ਨੇ ਤੱਤੀਆਂ ਲੋਹਾਂ 'ਤੇ ਬੈਠ ਕੇ ਸਰੀਰ ਉੱਤੇ ਪਤਾ ਨਹੀਂ ਕਿੰਨੇ ਕੁ ਕਸ਼ਟ ਸਹਾਰੇ। ਪਹਿਲਾਂ ਦੇਗ 'ਚ ਬਾਲਿਆ, ਤੱਤੀ ਲੋਹ 'ਤੇ ਬਿਠਾਇਆ, ਫਿਰ ਉੱਤੇ ਰੇਤਾ ਪਾਈ। ਉਹਨਾਂ ਨੇ ਮੁਖ 'ਚੋਂ ਸੀ ਨਹੀਂ ਕੀਤੀ, ਧਰਮ ਨੂੰ ਕਾਇਮ ਰੱਖਿਆ, ਧਰਮ ਨੂੰ ਲਾਜ ਨਹੀਂ ਲਾਈ। ਤੁਸੀਂ ਵੀ ਉਹਨਾਂ ਦੀ ਅੰਸ਼ ਹੋ, ਤੁਸੀਂ ਵੀ ਉਹਨਾਂ ਦਾ ਖੂਨ ਹੋ। ਸਾਰੀ ਰਾਤ ਇਸ ਤਰ੍ਹਾਂ ਦੀਆਂ ਕਹਾਣੀਆਂ, ਇਸ ਤਰ੍ਹਾਂ ਦੇ ਇਤਿਹਾਸ ਦੇ ਦਿਨ ਉਹਨਾਂ ਨੂੰ ਯਾਦ ਕਰਾਏ। ਅੱਜ ਦੇ ਦਿਨ ਜਦੋਂ ਪਹਿਲੀ ਪੇਸ਼ੀ ਲੱਗੀ, ਪਹਿਲੀ ਪੇਸ਼ੀ ਦੇ ਵਿੱਚ ਉਹਨਾਂ ਨੂੰ ਬੜੇ ਤਰ੍ਹਾਂ ਦੇ ਲਾਲਚ ਦਿੱਤੇ ਗਏ। ਉਹਨਾਂ ਨੂੰ ਡਰਾਇਆ ਧਮਕਾਇਆ ਨਹੀਂ। ਉਹਨਾਂ ਨੂੰ ਪਹਿਲੇ ਦਿਨ ਧਮਕੀਆਂ ਨਹੀਂ ਦਿੱਤੀਆਂ, ਪਹਿਲੇ ਦਿਨ ਉਹਨਾਂ ਨੂੰ ਲਾਲਚ ਦਿੱਤੇ ਗਏ ਤੇ ਮੁੜ ਕੇ ਜਦੋਂ ਉਹ ਨਾ ਮੰਨੇ ਫਿਰ ਉਹਨਾਂ ਨੂੰ ਇੱਕ ਵਾਰੀ ਵਾਪਸ ਸ਼ਾਮ ਨੂੰ ਭੇਜ ਦਿੱਤਾ ਗਿਆ। ਕਹਿ ਦਿੱਤਾ ਕਿ ਰਾਤ ਨੂੰ ਦਾਦੀ ਨਾਲ ਸਲਾਹ ਕਰ ਲਿਓ, ਸਲਾਹ ਕਰਕੇ ਕੱਲ੍ਹ ਨੂੰ ਫਿਰ ਦੱਸ ਦੇਣਾ।
ਪਹਿਲੇ ਦਿਨ ਦੀ ਪੇਸ਼ੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਕਈ ਤਰ੍ਹਾਂ ਦੇ ਅਸਤਬਾਜ਼ੀਆਂ, ਖਿਡੌਣੇ, ਖਾਣ ਵਾਲੀਆਂ ਚੀਜ਼ਾਂ। ਉਸ ਤੋਂ ਬਾਅਦ ਫਿਰ ਸੂਬੇਦਾਰ ਨੇ ਤੇ ਸੰਧ ਸੂਬੇ ਦੇ ਸਰਦਾਰ ਨੇ ਐਸੇ ਤੱਕ ਕਹਿ ਦਿੱਤਾ ਕਿ ਤੁਸੀਂ ਵੱਡੇ ਹੋਵੋਗੇ, ਤੁਹਾਨੂੰ ਸੂਬੇਦਾਰ ਬਣਾਇਆ ਜਾ ਦਿੱਤਾ ਜਾਏਗਾ, ਤੁਹਾਨੂੰ ਆਪਣੀ ਜਵਾਈਆਂ ਦੀ ਤਰ੍ਹਾਂ ਰੱਖਾਂਗੇ, ਆਪਣੇ ਧੀ ਦੇ ਡੋਲੇ ਦੇਵਾਂਗੇ, ਪਰ ਤੁਸੀਂ ਸਾਡੇ ਇਸਲਾਮ ਦੇ ਵਿੱਚ ਆ ਜਾਓ। ਉਹਨਾਂ ਨੂੰ ਰਾਤ ਦੀ ਸਿੱਖਿਆ ਮਿਲੀ ਸੀ ਦਾਦੀ ਕੋਲੋਂ, ਉਹ ਟਸ ਤੋਂ ਮਸ ਨਹੀਂ ਹੋਏ। ਫਿਰ ਦਾਦੀ ਕੋਲ ਸ਼ਾਮ ਨੂੰ ਭੇਜ ਦਿੱਤਾ। ਅੱਜ ਗਿਆਰਾਂ ਪੋਹ ਪਹਿਲੀ ਪੇਸ਼ੀ ਹੋਈ। ਸੋ ਉਹਨਾਂ ਨੂੰ ਆਪਾਂ ਹਰ ਰੋਜ਼ ਨਤਮਸਤਕ ਹੋਈਏ, ਉਹਨਾਂ ਨੂੰ ਚੇਤੇ ਕਰੀਏ। ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਲੋਕ ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਸਭਾ ਦੇ ਵਿੱਚ ਹਾਜ਼ਰੀਆਂ ਭਰਦੇ ਹਨ। ਹਰ ਰੋਜ਼ ਦੇਖੋ ਲੋਕ ਕਿੰਨੇ ਕੁ ਸੰਗਤ ਦਰਸ਼ਨ ਕਰਦੀ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ। ਸੋ ਆਪਾਂ ਵੀ ਉਹਨਾਂ ਦੇ ਨਾਮ ਤੇ ਹਾਜ਼ਰੀਆਂ ਭਰੀਏ। ਗੁਰੂ ਘਰ ਆ ਕੇ ਆਓ, ਗੁਰੂ ਘਰ ਆ ਕੇ ਹਾਜ਼ਰੀ ਭਰੋ, ਗੁਰਬਾਣੀ ਸੁਣ ਕੇ ਜੀਵਨ ਦੀਆਂ ਘੜੀਆਂ ਲੇਖੇ ਵਿੱਚ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।